ਦਿਨ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਕੇ ਲੋਕ ਸਭਾ ਦੀ ਮੈਂਬਰੀ ਦੀ ਸਹੁੰ ਚੁੱਕਣਗੇ। ਆਖਰ ਪੈਰੋਲ ਮਿਲੀ 4 ਦਿਨਾਂ ਦੀ। ਦੇਰ ਸ਼ਾਮ ਲੰਘੇ ਕੱਲ੍ਹ ਇੱਕ ਖਬਰ ਆ ਗਈ ਸੀ ਸਾਹਮਣੇ, ਪਰ ਸ਼ਰਤ ਆਧਾਰਿਤ ਹੈ 4 ਦਿਨਾਂ ਦੀ ਪੈਰੋਲ, ਔਰ ਇਹ 4 ਦਿਨਾਂ ਦੀ ਨਹੀਂ ਹੈ, 4 ਦਿਨ ਜਾਂ 4 ਦਿਨਾਂ ਤੋਂ ਘੱਟ ਦੀ ਪੈਰੋਲ ਹੈ। ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਗਈ ਡਿਬਰੂਗੜ੍ਹ ਜੇਲ੍ਹ ਚੋਂ ਅੰਮ੍ਰਿਤਪਾਲ ਸਿੰਘ ਵੱਲੋਂ 11 ਜੂਨ ਨੂੰ ਕਿ ਮੈਨੂੰ ਲੋਕਾਂ ਨੇ ਖਡੂਰ ਸਾਹਿਬ ਹਲਕੇ ਤੋਂ ਜੇਤੂ ਕਰਾਰ ਦਿੱਤਾ, ਮੈਂ 1,97,210 ਵੋਟਾਂ ਦੇ ਨਾਲ ਸਭ ਤੋਂ ਵੱਧ ਮਾਰਜਨ ਨਾਲ ਪੰਜਾਬ ਤੋਂ ਜਿੱਤਿਆ, ਤੇ ਜੇ 12 MLA, 12 member parliament ਬਾਕੀ ਸਹੁੰ ਚੁੱਕ ਸਕਦੇ ਨੇ ਤਾਂ ਮੇਰਾ ਵੀ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਵਜੋਂ ਹੱਕ ਬਣਦਾ, ਸੰਵਿਧਾਨਕ ਹੱਕ ਬਣਦਾ ਕਿ ਮੈਨੂੰ ਸਹੁੰ ਚੁਕਾਉਣ ਦਾ ਮੌਕਾ ਦਿੱਤਾ ਜਾਵੇ, ਮੈਨੂੰ ਪੈਰੋਲ ਦਿੱਤੀ ਜਾਵੇ। ਇੱਧਰ ਪਰਿਵਾਰ ਵੱਲੋਂ, ਵਕੀਲ ਵੱਲੋਂ ਵੀ ਚਾਰਾਜੋਈ ਕੀਤੀ ਗਈ। ਸੋ ਪੰਜਾਬ ਸਰਕਾਰ ਨੇ, ਅੰਮ੍ਰਿਤਸਰ ਦੇ DC ਨੇ ਇਹਨਾਂ ਦੀ ਕਾਰਵਾਈ ਵਾਲੀ ਫਾਈਲ ਜਦੋਂ ਤਿਆਰ ਹੋ ਕੇ ਓਮ ਬਿਰਲਾ ਕੋਲ ਪਹੁੰਚੀ ਤੇ ਜਦੋਂ ਇਹ ਸਾਹਮਣੇ ਆਈ ਖਬਰ ਕਿ 5 ਜੁਲਾਈ ਨੂੰ ਰਾਸ਼ੀ ਉਹਨਾਂ ਨੂੰ ਚੁਕਾਈ ਜਾ ਰਹੀ ਹੈ, ਹੈ ਨਾ, ਇੰਜੀਨੀਅਰ ਰਾਸ਼ੀ ਸ਼ੇਖ ਹੋਰਾਂ ਨੂੰ, ਸੋ ਉਸੇ ਦਿਨ ਇਹ ਚਰਚਾ ਚੱਲੀ ਕਿ ਉਸੇ ਦਿਨ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾ ਸਕਦੀ ਹੈ। ਫਿਰ ਆਖਰ ਲੰਘੇ ਕੱਲ੍ਹ ਦੇਰ ਸ਼ਾਮ ਇਹ ਖਬਰ ਨਸ਼ਰ ਹੋਈ ਕਿ ਬਿਲਕੁਲ ਜੀ 4 ਦਿਨਾਂ ਦੀ ਪੈਰੋਲ ਮਨਜ਼ੂਰ ਹੋ ਗਈ ਹੈ, 5 ਜੁਲਾਈ ਤੋਂ 4 ਦਿਨਾਂ ਦੀ ਪੈਰੋਲ, ਮਤਲਬ ਕੱਲ੍ਹ ਤੋਂ ਇਹ ਪੈਰੋਲ ਸ਼ੁਰੂ ਹੋਣੀ ਹੈ ਤੇ ਕੱਲ੍ਹ ਨੂੰ ਹੀ ਸਹੁੰ ਚੱਕਣ ਦੀ ਆਸ ਹੈ। ਪੰਜਾਬ ਪੁਲਿਸ ਦੀਆਂ ਟੀਮ, ਪੰਜਾਬ ਪੁਲਿਸ ਦੀ ਟੁਕੜੀ ਡਿਬਰੂਗੜ੍ਹ ਪਹੁੰਚ ਗਈ ਹੈ। ਉੱਥੋਂ ਡਿਬਰੂਗੜ੍ਹ ਜੇਲ੍ਹ ਦੇ ਕੁਝ ਸੁਰੱਖਿਆ ਦਸਤੇ ਨਾਲ ਹੋਣਗੇ, ਨਾਲ ਪੰਜਾਬ ਦੀ ਟੀਮ ਹੋਏਗੀ। ਇਹ ਰੂਟ ਕਿਹੜਾ ਹੋਏਗਾ, ਰੇਲ ਗੱਡੀ ਹੋਏਗੀ, ਜਹਾਜ਼ ਹੋਏਗੀ, ਕਿਹੜੀ ਉਡਾਨ ਹੋਏਗੀ, ਕਿਵੇਂ ਲੈ ਕੇ ਜਾਣਾ, ਇਹ ਕਿਸੇ ਨੂੰ ਨਹੀਂ ਦੱਸਿਆ ਜਾ ਰਿਹਾ। ਸੋ ਜ਼ਿਆਦਾਤਰ ਮੰਨਿਆ ਜਾ ਰਿਹਾ ਕਿ ਅਸਾਮ ਤੋਂ ਦਿੱਲੀ ਵਾਲੀ ਜਿਹੜੀ ਸਿੱਧੀ ਉਡਾਨ ਹੈ ਉਹਦੇ ਰਾਹੀਂ ਅੰਮ੍ਰਿਤਪਾਲ ਸਿੰਘ ਨੂੰ ਕੱਲ੍ਹ ਦਿੱਲੀ ਲਿਜਾਇਆ ਜਾਏਗਾ ਤੇ ਕੱਲ੍ਹ ਨੂੰ ਹੀ ਉੱਥੇ ਸਹੁੰ ਚੁਕਾਈ ਜਾਊਗੀ, ਤੇ ਜੇ ਰੋਕਣਾ ਪਿਆ ਤਾਂ ਦਿੱਲੀ ਹੀ ਰੱਖਿਆ ਜਾਊਗਾ ਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਲਿਆਂਦਾ ਜਾਊਗਾ। 4 ਜਾਂ 4 ਦਿਨਾਂ ਤੋਂ ਘੱਟ ਦੀ ਪੈਰੋਲ, ਤਾਂ ਕਿ ਜੇ ਸ਼ੁੱਕਰਵਾਰ ਨਹੀਂ ਸਹੁੰ ਚੁੱਕ ਹੁੰਦੀ ਤਾਂ ਫਿਰ ਸ਼ਨੀਵਾਰ ਐਤਵਾਰ ਕੀ ਦਿੱਲੀ ਰਹਿਣਾ ਪਊਗਾ, ਸੋਮਵਾਰ ਚੁਕਾਈ ਜਾਊਗੀ, ਕਿਉਂਕਿ ਹੁਣ ਇਹਦੇ ਲਈ ਕੋਈ ਵੱਖਰਾ ਸਮਾਗਮ ਨਹੀਂ ਹੋਣਾ। ਓਮ ਬਿਰਲਾ ਆਪਣੇ ਕੈਬਨ ਦੇ ਵਿੱਚ, ਭਾਰਤ ਦੀ ਸੰਸਦ ਦੇ ਵਿੱਚ ਓਮ ਬਿਰਲਾ ਜਿੱਥੇ ਕੈਬਨ ਹੈ ਉੱਥੇ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾ ਦਿੱਤੀ ਜਾਣੀ ਹੈ। ਸੋ ਇੰਜ ਇਹ 4 ਦਿਨਾਂ ਦੀ ਪੈਰੋਲ ਦੌਰਾਨ ਸ਼ਰਤ ਰੱਖੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਦੇ ਲਈ ਹੀ ਇਹ ਪ੍ਰਕਿਰਿਆ ਹੋਊਗੀ, ਨਾ ਉਹ ਪਰਿਵਾਰਕ ਜੀਆਂ ਨੂੰ, ਬੇਸ਼ੱਕ ਅਜੇ ਇਸ ਗੱਲ ਦੀ ਹੋ ਸਕਦਾ ਮੰਗ ਉੱਠੇ, ਕਿਉਂਕਿ ਪਰਿਵਾਰ ਇਹ ਗੱਲ ਦੇ ਲਈ ਦਬਾਅ ਬਣਾ ਰਿਹਾ, ਜ਼ੋਰ ਪਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਘੱਟੋ ਘੱਟ ਆਪਣੇ ਘਰੇ ਤਾਂ ਆਉਣ ਦਿਓ, ਆਪਣੇ ਹਲਕੇ 'ਚ ਤਾਂ ਆਉਣ ਦਿਓ, ਜਿਹੜੇ ਲੋਕਾਂ ਨੇ ਜਿਤਾਇਆ ਉਹਨਾਂ ਨੂੰ ਤਾਂ ਮਿਲਣ ਦਿਓ, ਉਹਨਾਂ ਦਾ ਧੰਨਵਾਦ ਤਾਂ ਕਰਨ ਦਿਓ, ਸੱਚਖੰਡ ਦਰਬਾਰ ਸਾਹਿਬ ਤੱਕ ਤਾਂ ਜਾਣ ਦਿਓ। ਸੋ ਇਹਦੇ ਹਵਾਲੇ ਨਾਲ ਵੀ ਇੱਕ ਆਵਾਜ਼ ਉੱਠ ਰਹੀ ਆ, ਪਰ ਪਤਾ ਲੱਗ ਰਿਹਾ ਕਿ ਸ਼ਰਤ ਇਹੀ ਹੈ ਕਿ ਉਹਨਾਂ ਨੂੰ ਨਾ ਪਰਿਵਾਰਕ ਜੀਅ ਮਿਲ ਸਕਦਾ, ਨਾ ਕੋਈ ਹੋਰ ਵਿਅਕਤੀ ਮਿਲ ਸਕਦਾ। ਡਿਬਰੂਗੜ੍ਹ ਜੇਲ੍ਹ ਤੋਂ ਸਿਰਫ ਸਹੁੰ ਚੁਕਾਉਣ ਲਈ ਦਿੱਲੀ ਲਿਜਾਇਆ ਜਾਊਗਾ ਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਲਿਆਂਦਾ ਜਾਊਗਾ। ਚਲੋ ਜੀ, ਇਹ ਹੁਣ ਕੱਲ੍ਹ ਤੇ ਨਜ਼ਰ ਆ ਕਿ ਕੱਲ੍ਹ ਨੂੰ ਕੀ ਰਾਸ਼ੀ ਸ਼ੇਖ ਔਰ ਅੰਮ੍ਰਿਤਪਾਲ ਸਿੰਘ ਦੋਵਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਜਾਂ ਅੰਮ੍ਰਿਤਪਾਲ ਸਿੰਘ ਨੂੰ ਅਗਲੇ 3 ਦਿਨਾਂ ਦੀ ਜਿਹੜੀ 4 ਦਿਨਾਂ ਦੀ ਟੋਟਲ ਪੈਰੋਲ ਹੈ ਉਹ 'ਚ 5 ਤੋਂ ਇਲਾਵਾ ਜਿਹੜੀ ਅਗਲੇ ਦਿਨਾਂ ਦੀ 3 ਦਿਨਾਂ ਦੀ ਪੈਰੋਲ ਹੈ, ਸੋ ਉਹਨਾਂ 'ਚ ਕਿਸੇ ਨੂੰ ਸਹੁੰ ਚੁਕਾਈ ਜਾਂਦੀ ਹੈ, ਇਹ ਨਜ਼ਰ ਆਊਗੀ।